ਸਾਰਿਆਂ ਨੂੰ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਤੁਹਾਡੇ ਸਾਰਿਆਂ ਦਾ। ਇੱਕ ਛੋਟੇ ਜਿਹੇ ਮੈਸੇਜ ਤੁਸੀਂ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਤੁਸੀਂ ਪਹੁੰਚੇ। ਤੁਹਾਨੂੰ ਕਿ ਜਿਵੇਂ ਪਤਾ ਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ੇ ਵਿਰੁੱਧ। ਉਸ ਦੇ ਤਹਿਤ ਸਾਡਾ ਇੱਕ ਮੋਰਚਾ ਬਣਿਆ ਹੈ, ਨਸ਼ਾ ਮੁਕਤੀ ਮੋਰਚਾ, ਜਿਹੜਾ ਕਿ ਸਾਰਾ ਪੰਜਾਬ ਦੇ ਵਿੱਚ ਉਹਦਾ ਸੰਗਠਨ ਬਣ ਚੁੱਕਾ ਹੈ। ਇਸ ਦੇ ਵਿੱਚ ਸਾਡੇ ਜ਼ਿਲ੍ਹੇ SBS ਨਗਰ ਦੇ ਕੋਆਰਡੀਨੇਟਰ ਸਾਡੇ ਸੇਠੀ ਉਧੋਵਾਲ ਜੀ ਨੇ ਤੇ ਨਾਲ ਸਾਡੇ ਅਸੈਂਬਲੀ ਕੋਆਰਡੀਨੇਟਰਸ ਨੇ। ਮੈਂ ਰਿਕੁਐਸਟ ਕਰਾਂਗਾ ਸੇਠੀ ਸਾਹਿਬ ਨੂੰ ਕਿ ਕਿਰਪਾ ਕਰਕੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਧੰਨਵਾਦ ਸਾਰੇ ਮੀਡੀਆ ਭਰਾਵਾਂ ਦਾ ਜਿਹੜੇ ਸਾਡੇ ਛੋਟੇ ਜਿਹੇ ਸੁਨੇਹੇ ਤੋਂ ਆ ਗਏ ਹੋ। ਮੈਨੂੰ ਪਾਰਟੀ ਨੇ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਹੈ, ਨਸ਼ਾ ਮੁਕਤੀ ਮੋਰਚਾ ਦਾ ਜ਼ਿਲ੍ਹਾ ਕੋਆਰਡੀਨੇਟਰ ਲਗਾਇਆ ਤੇ ਉਹਦੇ ਲਈ ਮੈਂ ਹਾਈ ਕਮਾਂਡ ਦਾ ਧੰਨਵਾਦ ਕਰੂੰਗਾ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਸੀਐਮ ਭਗਵੰਤ ਮਾਨ ਜੀ ਤੇ ਅਮਨ ਅਰੋੜਾ ਜੀ ਦਾ ਦਿਲੋਂ ਧੰਨਵਾਦ ਕਿ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਇਹਨੂੰ ਬਖੂਬੀ ਨੂੰ ਨਿਭਾਵਾਂਗੇ। ਤੇ ਮੇਰੇ ਨਾਲ ਬਲਾਚੌਰ ਹਲਕੇ ਤੋਂ ਬਲਦੇਵ ਜੀ ਨੇ, ਇਹ ਹਲਕਾ ਬਲਾਚੌਰ ਦੇ ਕੋਆਰਡੀਨੇਟਰ ਲਗਾਏ ਨੇ, ਤੇ ਪ੍ਰਭਜੋਤ ਜੀ ਨੇ, ਇਹ ਹਲਕਾ ਬੰਗਾ ਤੋਂ ਕੋਆਰਡੀਨੇਟਰ ਲਗਾਏ ਨੇ, ਤੇ ਇੱਕ ਆਪਣੇ ਨਵਾਂ ਸ਼ਹਿਰ ਤੋਂ ਜਿਹੜਾ ਲਗਾਇਆ ਉਹ ਬਨੀਤ ਜਾੜਲਾ ਸਰਪੰਚ ਜੀ ਨੇ। ਅੱਜ ਉਹ ਆਪਣੇ ਘਰੇਲੂ ਕਿਸੇ ਕੰਮ ਕਰਕੇ ਨਹੀਂ ਆ ਪਾਏ ਤੇ ਬਾਕੀ ਜਿਹੜੀ ਗੱਲ ਹੈ ਉਹ ਆਪਣੇ ਛਾਬੜਾ ਜੀ ਤੁਹਾਡੇ ਨਾਲ ਕਰਨਗੇ।
ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ। ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਦਾ, ਜਿਨ੍ਹਾਂ ਨੇ ਇਸ ਸਾਡਾ ਪੂਰਾ ਪੰਜਾਬ 'ਚ ਇਹਦਾ ਸੰਗਠਨ ਤਿਆਰ ਕੀਤਾ। ਤੇ ਮੈਂ ਸਾਰਿਆਂ ਨੂੰ ਵਧਾਈਆਂ ਦਿੰਦਾ ਹਾਂ, ਅਸੈਂਬਲੀ ਕੋਆਰਡੀਨੇਟਰਸ ਨੂੰ, ਸਾਡੇ ਡਿਸਟ੍ਰਿਕਟ ਕੋਆਰਡੀਨੇਟਰ ਨੂੰ, ਕਿ ਮੈਂ ਆਸ ਕਰਦਾ ਹਾਂ ਪੂਰੇ ਤਹਿ ਦਿਲੋਂ ਵਧੀਆ 24 ਘੰਟੇ ਇਸ ਮੁਹਿੰਮ ਦੇ ਵਿੱਚ ਸਾਥ ਦੇਣਗੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਪੰਜਾਬ ਦੀ ਆਵਾਮ ਨੂੰ, ਨਵਾਂ ਸ਼ਹਿਰ ਦੀ ਆਵਾਮ ਨੂੰ, ਬਲਾਚੌਰ ਦੀ ਆਵਾਮ ਨੂੰ, ਬੰਗਾ ਦੀ ਆਵਾਮ ਨੂੰ ਮੈਂ ਅਪੀਲ ਕਰਦਾ ਹਾਂ ਕਿ ਆਓ ਆਪਾਂ ਰਲ ਮਿਲ ਕੇ ਮੁੜ ਤੋਂ ਰੰਗਲਾ ਹੱਸਦਾ ਵਸਦਾ ਪੰਜਾਬ ਬਣਾਈਏ। ਜੋ ਕਿ ਬਾਕੀ ਸਰਕਾਰਾਂ ਵਿੱਚ ਤੁਸੀਂ ਦੇਖਿਆ ਹੋਣਾ ਹੈ, 2007 ਤੋਂ ਲੈ ਕੇ 2017 ਤੱਕ ਦੀ ਸਰਕਾਰ ਨੇ ਜਿੱਦਾਂ ਨਸ਼ੇ ਦਾ ਗੰਦ ਪਾਇਆ, ਉਸ ਤੋਂ ਬਾਅਦ 2017 ਤੋਂ ਲੈ ਕੇ 2022 ਦੀ ਸਰਕਾਰ 'ਚ ਕੈਪਟਨ ਸਾਹਿਬ ਨੇ ਦਮਦਮਾ ਸਾਹਿਬ ਅੱਗੇ ਇੱਕ ਝੂਠੀ ਸਹੁੰ ਚੱਕੀ ਸੀ ਕਿ ਮੈਂ ਨਸ਼ਾ ਇੱਕ ਮਹੀਨੇ ਦੇ ਵਿੱਚ ਵਿੱਚ ਖਤਮ ਕਰਾਂਗਾ। ਤੇ ਲੋਕਾਂ ਨੇ, ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੀ ਆਵਾਮ ਨੇ ਉਹਨਾਂ ਨੂੰ ਮੁੜ ਤੋਂ ਨਕਾਰਤਾ ਤੇ ਆਮ ਆਦਮੀ ਪਾਰਟੀ ਤੇ ਭਰੋਸਾ ਕੀਤਾ। ਇਹ ਪਹਿਲੀ ਸਰਕਾਰ ਹੈ ਜਿਹਨੇ ਇੱਕ ਨਸ਼ੇ ਦੇ ਵਿਰੁੱਧ ਪੂਰੇ ਪੰਜਾਬ ਪੱਧਰ ਦੇ ਉੱਤੇ ਇੱਕ ਢਾਂਚਾ ਬਣਾਇਆ ਹੈ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਸਾਡੇ SBS ਨਗਰ ਦੇ ਪ੍ਰਸ਼ਾਸਨ ਵੱਲੋਂ ਮੋਟਾ-ਮੋਟਾ 287 ਕੇਸ ਰਜਿਸਟਰ ਕੀਤੇ ਗਏ ਨੇ, 342 ਗ੍ਰਿਫਤਾਰੀਆਂ ਹੋਈਆਂ, 1 ਕਰੋੜ 40 ਲੱਖ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ ਤੇ 6 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ, ਉਹ ਵੀ ਉਹਦੇ ਵੀ ਉੱਪਰ ਕੇਸ ਭੇਜਿਆ ਹੋਇਆ, ਉਹ ਵੀ ਬਹੁਤ ਜਲਦ ਅਟੈਚ ਹੋਏਗੀ। ਪੰਜਾਬ ਦੀ ਸਰਕਾਰ, ਸਾਡੇ ਮਾਨ ਸਾਹਿਬ ਪੂਰੇ ਇਸ ਨੂੰ ਬਹੁਤ ਸੀਰੀਅਸਲੀ ਲੈ ਰਹੇ ਨੇ ਤੇ ਅਸੀਂ ਪੂਰੇ ਯਕੀਨੀ ਦਿਵਾਉਂਦੇ ਹਾਂ ਕਿ ਸਾਡੇ ਡੀਜੀਪੀ ਸਾਹਿਬ ਨੇ ਵੀ ਜਿੱਦਾਂ ਬਿਆਨ ਆਇਆ, ਉਹਨਾਂ ਨੇ ਸਾਰੇ ਨਿਰਦੇਸ਼ ਦਿੱਤੇ ਨੇ ਐਸਐਸਪੀ ਨੂੰ, ਐਸਐਸਪੀ ਸਾਹਿਬ ਨੂੰ ਤੇ ਸੀਪੀ ਸਾਹਿਬ ਨੂੰ ਕਿ ਅਸੀਂ 31 ਮਈ ਤੱਕ ਨਸ਼ਾ ਖਤਮ ਕਰਨਾ ਹੈ। ਤੇ ਸਾਡੀ ਬਹੁਤ ਜਲਦੀ ਮੁਹਿੰਮ ਜਿਹੜੀ ਚੱਲ ਰਹੀ ਹੈ, ਐਤਵਾਰ ਨੂੰ 4 ਤਰੀਕ ਨੂੰ ਸਵੇਰੇ 10 ਵਜੇ ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ ਤੁਹਾਡੇ ਵਿੱਚ ਇੱਥੇ ਪਹੁੰਚ ਰਹੇ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਹਾਂ, ਜਿੰਨੇ ਵੀ ਸਾਡੇ ਵੀਡੀਸੀ, ਜਿਹੜੇ ਵਿਲੇਜ ਡਿਫੈਂਸ ਕਮੇਟੀ ਦੇ ਜਾਂ ਵਾਰਡ ਡਿਫੈਂਸ ਕਮੇਟੀ ਦੇ ਮੈਂਬਰਸ ਨੇ ਜਾਂ ਬਾਕੀ ਵੀ ਜਿਹੜੇ ਸਾਡੇ ਅਹੁਦੇਦਾਰ ਨੇ, ਜਿਹੜੇ ਵੀ ਬਾਕੀ ਬਾਕੀ ਐਨਜੀਓ, ਜਿਹੜੇ ਵੀ ਪਾਰਟੀ ਪੱਧਰ ਤੋਂ ਉੱਠ ਕੇ ਸਾਰੇ ਤੁਸੀਂ ਉੱਥੇ ਪਹੁੰਚੋ ਤੇ ਆਪਾਂ ਇਸ ਮੁਹਿੰਮ ਦਾ ਸਾਥ ਦਈਏ। ਆਉਣ ਵਾਲੇ ਕੁਝ ਸਮੇਂ ਬਾਅਦ ਅਸੀਂ ਵਿਲੇਜ ਪੱਧਰ ਉੱਤੇ ਤੇ ਵਾਰਡ ਪੱਧਰ ਉੱਤੇ ਅਸੀਂ ਯਾਤਰਾ ਕੱਢ ਰਹੇ ਹਾਂ। ਅਸੀਂ ਪੂਰੀ ਆਸ ਕਰਦੇ ਹਾਂ ਕਿ ਸਾਰਾ ਪੰਜਾਬ ਦੀ ਆਵਾਮ ਇਸ ਦੇ ਵਿੱਚ ਸਾਡਾ ਸਹਿਯੋਗ ਦੇਗੀ ਆਪਾਂ, ਕਿਉਂਕਿ ਨਸ਼ਾ ਮੁੜ ਤੋਂ ਖਤਮ ਕਰਨਾ ਹੈ, ਜੜ੍ਹ ਤੋਂ ਖਤਮ ਕਰਨਾ ਹੈ ਤੇ ਪੰਜਾਬ ਨੂੰ ਮੁੜ ਅਸੀਂ ਰੰਗਲਾ ਪੰਜਾਬ ਬਣਾਉਣਾ। ਬਹੁਤ ਬਹੁਤ ਧੰਨਵਾਦ।